ਸੀਗਾ।
ਵਿਕਾਸ ਜੀ, ਕੀ ਗੱਲਬਾਤ ਹੋਈ ਆ?
ਇਹ ਜਿੱਦਾਂ ਮੈਂ ਫੋਨਸ ਡੀਲ ਤੋਂ ਫੋਨ ਮੰਗਾਇਆ ਸੀਗਾ ਨੋਟ 7 ਪ੍ਰੋ, ਤੇ ਆਹ ਦੋ 500-500 ਵਾਲੇ ਫੋਨ ਆਏ ਆ। ਮੇਰਾ 3000 ਦਾ ਆਰਡਰ ਸੀਗਾ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਮੇਰੇ ਪੈਸੇ ਰਿਟਰਨ ਵਾਪਸ ਆਉਣ ਤੇ ਇਹੋ ਜਿਹੇ ਕੰਪਨੀਆਂ ਬੰਦ ਹੋਣ।
ਤੇ ਤੁਹਾਨੂੰ ਇਹ ਨੰਬਰ ਕਿੱਥੋਂ ਮਿਲਿਆ ਸੀਗਾ ਨੰਬਰ?
ਇਹ ਮੈਨੂੰ ਅਕਾਊਂਟ ਫੇਸਬੁੱਕ ਤੇ ਸ਼ੋਅ ਹੋਇਆ ਸੀਗਾ ਫੋਨ ਦਾ, ਇਹ ਮੈਂ ਆਰਡਰ ਕੀਤਾ ਸੀਗਾ, ਕੈਸ਼ ਔਨ ਡਿਲੀਵਰੀ ਸੀਗਾ। ਜੋ ਆਰਡਰ ਕਰਕੇ ਬਾਅਦ 'ਚ ਆਹ ਸਮਾਨ ਮਿਲਿਆ ਮੈਨੂੰ ਦੋ ਨੰਬਰ ਦਾ, ਕਿ 500-500 ਵਾਲੇ ਦੋ ਫੋਨ ਆ, 3000 ਦਾ ਆਰਡਰ ਸੀਗਾ।
ਨਹੀਂ ਤੇ ਤੁਸੀਂ ਜਦੋਂ ਇਹ ਆਰਡਰ ਕੀਤਾ ਸੀਗਾ, ਕਿਸ ਤਰ੍ਹਾਂ ਆਰਡਰ ਕਿੱਦਾਂ ਕੀਤਾ ਸੀਗਾ?
ਇਹ ਜਿੱਦਾਂ ਉਹਨਾਂ ਦਾ ਪਹਿਲਾਂ ਸੀਗਾ ਡੈਬਿਟ ਕਾਰਡ ਸ਼ੋਅ ਹੋਣ ਡਿਆ ਸੀ, ਮੈਂ ਆਰਡਰ ਕੈਂਸਲ ਕਰਤਾ। ਬਾਅਦ 'ਚ ਉਹਨਾਂ ਦਾ ਫੋਨ ਆਇਆ ਕਿ ਕੈਸ਼ ਔਨ ਡਿਲੀਵਰੀ ਹੋ ਜਾਊਗਾ ਫੋਨ। ਮੈਂ ਕੈਸ਼ ਔਨ ਡਿਲੀਵਰੀ ਕੀਤਾ। ਅੱਜ ਮੈਂ ਫੋਨ ਲੈ ਕੇ ਆਇਆ ਕੋਰੀਅਰ ਵਾਲਿਆਂ ਤੋਂ, ਤੇ ਉੱਥੇ ਦੇਖਿਆ ਕਿ ਫੋਨ ਦੇ ਪਾਰਸਲ 'ਚ ਆਹ ਦੋ ਫੋਨ ਨਿਕਲੇ 500-500 ਵਾਲੇ, ਤੇ ਮੇਰਾ ਆਰਡਰ ਹੈ ਨਹੀਂ ਸੀਗਾ ਜਿਹੜਾ ਆਰਡਰ ਮੈਂ ਕੀਤਾ ਸੀਗਾ।
ਤੇ ਪੇਮੈਂਟ ਪਹਿਲਾਂ ਕੀਤੀ ਹੋਈ ਸੀ?
ਪੇਮੈਂਟ ਮੈਂ ਹੁਣ ਕੀਤੀ ਕੈਸ਼ ਔਨ ਡਿਲੀਵਰੀ ਆਰਡਰ ਦੇਣ ਤੋਂ ਪਹਿਲਾਂ। ਉਹ ਕਹਿੰਦੇ ਇੱਦਾਂ ਆਰਡਰ ਓਪਨ ਨਹੀਂ ਕਰ ਸਕਦੇ, ਕੈਸ਼ ਔਨ ਡਿਲੀਵਰੀ, ਪਹਿਲਾਂ ਕੈਸ਼ ਦਿਓ, ਫਿਰ ਤੁਸੀਂ ਆਰਡਰ ਨੂੰ ਓਪਨ ਕਰ ਸਕਦੇ ਹੋ।
ਨਹੀਂ ਤੇ ਤੁਹਾਨੂੰ ਕਈ ਵਾਰ ਤੁਸੀਂ ਖਬਰਾਂ ਵੀ ਦੇਖੀਆਂ ਹੋਊਗੀਆਂ, ਕਈਆਂ ਨਾਲ ਇਸ ਤਰ੍ਹਾਂ ਦੇ ਧੋਖੇ ਹੋਏ ਆ, ਪਰ ਫਿਰ ਵੀ ਤੁਸੀਂ ਆਨਲਾਈਨ ਕੀਤਾ, ਕੀ ਕਹਿਣਾ ਚਾਹੁੰਦੇ ਆ?
ਇਹੀ ਆ, ਜਿੱਦਾਂ ਕਈ ਸਾਈਡਾਂ 'ਤੇ ਸਮਾਨ ਵਧੀਆ ਮਿਲਦਾ, ਇੱਦਾਂ ਦੀ ਸਾਈਡ ਨੂੰ ਬੰਦ ਕੀਤਾ ਜਾਵੇ ਜਿੱਥੇ ਸਮਾਨ ਇੱਦਾਂ ਦਾ ਮਿਲਦਾ ਆ।
ਇਹ ਕਿਹੜੀ ਸਾਈਟ ਆ ਇਹ?
ਇਹ phonesdeal.com।
ਇਹ ਫੇਸਬੁੱਕ ਤੇ ਆ ਜਾਂ ਕਿਸ ਤਰ੍ਹਾਂ ਹੈਗੀ ਆ?
ਇਹ ਫੇਸਬੁੱਕ ਤੇ, ਪਹਿਲਾਂ ਗੂਗਲ ਤੇ ਵੀ ਸ਼ੋਅ ਹੋਣ ਡਿਆ ਸੀ, ਹੁਣ ਗੂਗਲ ਤੇ ਵੀ ਨਹੀਂ ਸ਼ੋਅ ਹੋਣ ਡਿਆ, ਨਾ ਫੇਸਬੁੱਕ ਅਕਾਊਂਟ ਤੇ, ਨਾ ਇੰਸਟਾ ਅਕਾਊਂਟ ਤੇ।